ਸਤਿ ਸ਼੍ਰੀ ਅਕਾਲ ਜੀ। ਤੇ ਗੱਲ ਕਰਦੇ ਹਾਂ ਇਸ ਛੋਟੀ ਜਿਹੀ ਕੁੱਤੀ ਦੀ ਜੋ ਤੁਹਾਡੇ ਸਾਹਮਣੇ ਮਰੀ ਪਈ ਹੈ। ਇਹ ਛੋਟੀ ਜਿਹੀ ਗਲੂਰੀ ਜਿਹੀ ਹੁੰਦੀ ਸੀ ਤੇ ਇੱਥੇ ਘਰਾਂ ਦੇ ਕੋਲ ਰਹਿਣ ਲੱਗ ਗਈ ਤੇ ਉਹਨੂੰ ਸਾਰੇ ਆਂਢ ਗੁਆਂਢ ਨੇ ਦੁੱਧ ਪਾ ਪਾ ਕੇ ਪਿਆਲੀ ਵੀ ਚਲੋ ਗਲੂਰੀ ਛੋਟੀ ਜਿਹੀ ਹੈਗੀ ਆ, ਸਾਰੇ ਤਰਸ ਕਰਦੇ ਸੀ ਤੇ ਉਹ ਦੁੱਧ ਪਾ ਦਿੰਦੇ ਸੀ ਸਾਰੇ ਘਰ ਹੀ, ਤੇ ਰੋਟੀ ਤਾਂ ਇਹ ਖਾਂਦੀ ਨਹੀਂ ਹੁੰਦੀ ਸੀ। ਹੌਲੀ ਹੌਲੀ ਇਹ ਵੱਡੀ ਹੋਈ ਤੇ ਪੂਰੀ ਵੱਡੀ ਹੋ ਗਈ ਜਦੋਂ, ਉਦੋਂ ਇਹਨੇ ਸੱਤ ਬੱਚਿਆਂ ਨੂੰ ਜਨਮ ਦਿੱਤਾ। ਤੇ ਉਹ ਬੱਚੇ ਜਿਹੜੇ ਸੀ ਨਾ, ਦਸ ਕੁ ਦਿਨ ਹੋਏ ਸੀ ਇਹਨੂੰ ਸੂਈ ਨੂੰ, ਤੇ ਕਿਸੇ ਜਾਨਵਰ ਨੇ ਇਹਦੇ ਸਾਰੇ ਬੱਚੇ ਮਾਰਤੇ। ਇਹ ਨਹੀਂ ਪਤਾ ਲੱਗਾ ਕਿਸੇ ਕੁੱਤੇ ਨੇ ਮਾਰਤੇ ਜਾਂ ਕਿਸੇ ਜਾਨਵਰ ਦੇ ਨਹੀਂ ਮਰ ਗਏ। ਤੇ ਉਹਨਾਂ ਬੱਚਿਆਂ ਦੇ ਮਰਨ ਤੋਂ ਬਾਅਦ ਇਹਨੇ ਇੰਨਾ ਮਤਲਬ ਆਪਦੇ ਦਿਲ ਤੇ ਗੱਲ ਲਾਈ, ਜਿਵੇਂ ਡਿਪਰੈਸ਼ਨ ਚ ਆ ਗਈ। ਇਹਨੇ ਦਸ ਦਿਨ ਤੋਂ ਬਾਅਦ ਕੁਛ ਨਹੀਂ ਖਾਧਾ। ਇੱਥੇ ਸਾਰਾ ਦਿਨ ਆਪਦੇ ਬੱਚਿਆਂ ਨੂੰ ਭਾਲਦੀ ਰਹਿੰਦੀ, ਬੱਚਿਆਂ ਨੂੰ ਭਾਲਦੀ ਰਹਿੰਦੀ ਸਾਰਾ ਦਿਨ। ਸੋ ਐਂ ਕਰਦੇ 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 ਬਈ ਇਹ ਦਸ ਦਿਨਾਂ ਬਾਅਦ ਹੁਣ ਵਿਚਾਰੀ ਮਰ ਗਈ। ਤੁਸੀਂ ਦੇਖੋ ਕੀ ਹਾਲ ਹੈ ਇਹਦਾ। ਸੋ ਮਮਤਾ ਦੀ ਗੱਲ ਕਰਦੇ ਆ ਵੀ ਜਾਨਵਰਾਂ ਦੇ ਵਿੱਚ ਵੀ ਇੰਨੀ ਮਮਤਾ ਹੁੰਦੀ ਹੈਗੀ ਹੈ। ਸੋ ਇਹ ਵਿਚਾਰੀ ਮਰ ਗਈ। ਸੋ ਇਹ ਬੜੀ ਪਿਆਰੀ ਛੋਟੀ ਜਿਹੀ ਗਲੂਰੀ ਸੀ ਤੇ ਬੱਚਿਆਂ ਦੇ ਵਿਯੋਗ ਦੇ ਵਿੱਚ ਹੀ ਮਰ ਗਈ। ਬੜਾ ਅਫਸੋਸ ਜਿਹਾ ਲੱਗਿਆ ਤੇ ਬੱਚਿਆਂ ਦੇ ਵਿਯੋਗ ਚ ਮਰ ਗਈ। ਤੇ ਜਾਨਵਰਾਂ ਦੇ ਵਿੱਚ ਵੀ ਇੰਨੀ ਮਮਤਾ ਹੁੰਦੀ ਬੰਦਿਆਂ ਤੋਂ ਵੀ ਜ਼ਿਆਦਾ। ਸੋ ਅਸੀਂ ਆਪਦੀਆਂ ਅੱਖਾਂ ਨਾਲ ਇਹ ਚੀਜ਼ ਦੇਖੀ, ਮਹਿਸੂਸ ਕੀਤੀ। ਤੇ ਇਹਨੇ ਦਸ ਦਿਨ ਤੱਕ ਬਾਈ ਜੀ ਭੋਰਾ ਚੀਜ਼ ਮੂੰਹ 'ਚ ਨਹੀਂ ਪਾਈ, ਦੁੱਧ ਵੀ ਨਹੀਂ ਪੀਤਾ। ਜੇ ਕਿਸੇ ਨੇ ਪਾਇਆ ਤਾਂ ਰੋਟੀ ਪਾਈ, ਰੋਟੀ ਨਹੀਂ ਖਾਧੀ ਇਹਨੇ। ਸੋ ਦਸ ਦਿਨਾਂ ਬਾਅਦ ਕੱਲ੍ਹ ਬਾਈ ਜੀ ਇਹ ਵਿਚਾਰੀ ਮਰ ਗਈ। ਸੋ ਟੋਆ ਪੱਟ ਕੇ ਦਾ ਥੋੜ੍ਹਾ ਜਿਹਾ ਅੰਤਿਮ ਸੰਸਕਾਰ ਕੀਤਾ ਵਿਚਾਰੀ ਦਾ, ਜਿਵੇਂ ਕਿਰਿਆ ਕਰਮ ਜੋ ਵੀ ਬਣਦਾ ਹੈ, ਅੰਤਿਮ ਸੰਸਕਾਰ ਕਹਿ ਲਓ ਜਾਂ ਕਹਿੰਦੇ ਆਪਾਂ ਦੱਬਤੀ ਵਿਚਾਰੀ ਨੂੰ। ਸੋ ਬੜਾ ਅਫਸੋਸ ਹੋਇਆ ਬਾਈ।